ਤਾਂ Mayor ਦੀ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਮਾਹੌਲ ਭਖਿਆ ਹੋਇਆ ਪਟਿਆਲਾ ਦੇ ਵਿੱਚ, ਖਾਸ ਤੌਰ ਤੇ ਇੱਕ ਪਾਸੇ ਬੀਜੇਪੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਹੈ ਲਗਾਤਾਰ ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਕਰ ਰਹੇ ਨੇ। ਸਾਡੇ ਨਾਲ ਬੀਬਾ Preneet Kaur ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬਾ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਰਕਾਰ ਸਾਡੀ ਹੈ, ਪਰ ਧੱਕਾ ਕਹਿੰਦੇ ਬੀਜੇਪੀ ਵਾਲੇ ਕਰ ਰਹੇ ਨੇ।
ਇਹਨਾਂ ਦੀ ਲੌਜਿਕ ਮੈਨੂੰ ਤਾਂ ਸਮਝ ਨਹੀਂ ਆਈ। ਜੇ ਬੀਜੇਪੀ ਧੱਕਾ ਕਰ ਰਹੀ ਹੈ ਤਾਂ ਸਾਡੇ ਕੈਂਡੀਡੇਟ ਆਪਣੇ ਕਾਗਜ਼ ਭਰ ਦਿੰਦੇ। ਸਰਕਾਰ ਇਹਨਾਂ ਦੀ ਹੈ, ਸਾਰਾ ਸਰ ਧੱਕਾ ਵੀ ਇਹਨਾਂ ਦਾ। ਮੈਂ ਤਾਂ ਦੇਖਿਆ ਨਹੀਂ ਕਿ ਇਹਨਾਂ ਨੂੰ ਲੋੜ ਕੀ ਥੀ ਕਿ ਇੱਥੇ ਸਾਡੇ ਤੋਂ ਇੰਨਾ ਡਰਦੇ ਨੇ ਕਿ ਇਹੋ ਜਿਹਾ ਮਾਹੌਲ ਇੱਥੇ ਆ ਕੇ ਕਰ ਗਏ। ਔਰ ਤੁਸੀਂ ਦੇਖ ਲੈਣਾ, ਜਿਹੜਾ ਇਹ ਨਾਅਰੇ ਲਾ ਰਹੇ ਨੇ, ਵਿੱਚ ਹੀ ਰਿਸਪੌਂਸਿਬਲ ਬੰਦਾ ਐਮਐਲਏ ਉਹਦੇ ਚਹੇਤੇ ਜਿਹਨੂੰ Mayor ਬਣਾਉਣਾ ਚਾਹੁੰਦਾ ਹੈ। ਮੈਨੂੰ ਤਾਂ ਸ਼ਰਮ ਆਉਂਦੀ ਹੈ, ਦੁੱਖ ਲੱਗਦਾ ਹੈ ਕਿ ਇਹੋ ਜਿਹੇ ਬੰਦਿਆਂ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ, ਸਾਡੇ ਪਟਿਆਲਾ ਦਾ ਭਵਿੱਖ ਇਹਨਾਂ ਦੇ ਹੱਥਾਂ 'ਚ ਪੈ ਗਿਆ।
ਅਜੀਤਪਾਲ ਕੋਹਲੀ ਉਹਨਾਂ ਨਾਲ ਕੱਲ੍ਹ ਅਸੀਂ interview ਕੀਤੀ, ਉਹ ਕਹਿੰਦੇ ਐਨਓਸੀ ਦੀ ਗੱਲ ਕਰ ਰਹੇ ਨੇ ਇਹ, ਕਹਿੰਦੇ ਪਰ ਇਹ ਐਂ ਤਾਂ ਦੱਸਦੇ ਨਹੀਂ, ਕਹਿੰਦੇ 8 ਵਜੇ ਤੱਕ ਤਾਂ Preneet Kaur ਖੁਦ ਕਹਿੰਦੇ ਐਨਓਸੀ ਕਲੀਅਰ ਕਰਵਾ ਰਹੇ ਸੀ ਰਾਤ ਦੇ 8 ਵਜੇ ਤੱਕ।
ਮੈਂ ਬਿਲਕੁਲ ਨਹੀਂ ਸੀ, ਗਲਤੀ ਹੈ। ਮੇਰੀ ਬੇਟੀ ਗਈ ਥੀ 7:30 ਵਜੇ ਐਨਓਸੀ ਕਲੀਅਰ ਕਰਾਉਣ ਨੂੰ, ਇਹਨਾਂ ਦੇ ਨਾਲ ਦੇ ਨਾਲ ਇਹਨਾਂ ਨੇ ਗੁੰਡੇ ਭੇਜਤੇ, ਉੱਥੇ ਬੰਦ ਕਰਵਾਏ। ਅਫਸਰ ਕਹਿ ਰਹੇ ਸੀ ਕੋਈ ਗੱਲ ਨਹੀਂ, ਅਸੀਂ ਦੇ ਦਾਂਗੇ। ਇਹ ਇਹਨਾਂ ਦਾ ਫੇਲੀਅਰ ਹੈ, ਇਸ ਗਵਰਨਮੈਂਟ ਦਾ ਫੇਲੀਅਰ ਹੈ ਕਿ ਟਾਈਮ ਸਿਰ ਇਹ ਐਨਓਸੀ ਨਹੀਂ ਦੇ ਸਕੇ।
ਪਰ ਉਹ ਕਹਿੰਦੇ ਆਮ ਆਦਮੀ ਪਾਰਟੀ ਇਹ ਵੀ ਕਹਿ ਰਹੀ ਹੈ ਕਿ ਐਨਓਸੀ ਲੋੜ ਨਹੀਂ।
ਔਰ ਜੇ ਅਸੀਂ ਉਹ ਐਨਓਸੀ ਲੋੜ ਨਹੀਂ, ਫਿਰ ਇਹ ਮੰਗਣਗੇ ਐਨਓਸੀ ਜੇ ਦੇਣੀ ਚਾਹੀਦੀ ਹੈ। ਅਸੀਂ ਕਈਆਂ ਦੇ ਬਿਨਾਂ ਐਨਓਸੀ ਦੇ ਵੀ ਤਿਆਰ ਕਰ ਲਏ ਸੀ, ਪਰ ਗੱਲ ਵਿੱਚੋਂ ਇਹ ਹੈ ਕਿ ਸਾਰਿਆਂ ਦਾ ਲੋਕਤੰਤਰ ਹੱਕ ਹੈ, ਇਸ ਤਰ੍ਹਾਂ ਕਦੀ ਨਹੀਂ ਮਰਿਆ। ਤੁਸੀਂ ਦੇਖ ਲੈਣਾ ਜਦ ਨਤੀਜਾ ਨਿਕਲੂਗਾ ਕਿ ਕਿੰਨੇ ਐਕਸੈਪਟ ਹੋਏ ਨੇ, ਕਿੰਨੇ ਅੰਦਰ ਦਰਜ ਕੀਤੇ ਗਏ ਨੇ। ਸਾਰੀਆਂ ਪਾਰਟੀਆਂ ਦੇ ਬਹੁਤ ਹੀ ਘੱਟ ਹੋਣਗੇ, ਵੱਧ ਸਾਰਾ ਜਿਹੜੇ ਆਪ ਪਾਰਟੀ ਦੇ ਨੇ ਇਹਨਾਂ ਦੇ ਸਾਰਿਆਂ ਦੇ ਦਰਜ ਹੋਣਗੇ। ਇੱਥੇ ਹੀ ਸਾਰਾ ਕੁਝ ਸਾਹਮਣੇ ਆ ਜਾਊਗਾ।
ਹੁਣ ਵੀ ਅਜੀਤਪਾਲ ਕੋਹਲੀ ਸਾਨੂੰ ਮਿਲੇ, ਉਹ ਕਹਿੰਦੇ ਦੇਖ ਲਓ ਜੀ, ਕਹਿੰਦੇ ਕਿੰਨਾ ਬੁਰਾ ਹਾਲ ਕੀਤਾ ਪਿਆ ਇੱਥੇ ਕਹਿੰਦੇ।
<laughs> ਚਲੋ ਕੋਈ ਗੱਲ ਨਹੀਂ, ਲੋਕ ਹੀ ਦੱਸ ਦੇਣਗੇ ਇਹਨੂੰ। ਇੰਨਾ ਸਰੇਆਮ ਇੰਨਾ ਝੂਠ ਵੀ ਬੋਲਣਾ ਨਾ, ਰੱਬ ਤੋਂ ਡਰਨਾ ਚਾਹੀਦਾ।
ਨਹੀਂ, ਉਹ ਇਹ ਵੀ ਗੱਲ ਕਹਿ ਰਹੇ ਨੇ ਕਿਉਂਕਿ ਕਹਿੰਦੇ ਇਸ ਤਾਂ 2 ਸਾਲ ਹੋਏ ਨੇ ਸੰਤ ਆਇਆਂ ਨੂੰ, ਪਰ ਕਹਿੰਦੇ ਇਸ ਤੋਂ ਪਹਿਲਾਂ ਸੀਐਮ ਸਿਟੀ ਵੀ ਰਿਹਾ ਕੈਪਟਨ ਅਮਰਿੰਦਰ ਸਿੰਘ ਖੁਦ ਇੱਥੋਂ ਜਿੱਤਦੇ ਰਹੇ ਨੇ। ਕਹਿੰਦੇ ਤਾਂ ਇਹਨਾਂ ਦਾ ਸਾਰਾ ਪਹਿਲਾਂ ਤੋਂ ਹੀ ਇਹਨਾਂ ਨੇ ਰੀਤ ਚਲਾਈ ਹੋਈ ਸੀ ਇੱਦਾਂ ਦੀ, ਇੰਨਾ ਧੱਕਾ ਕਰਨ ਦੀ ਕਹਿੰਦੇ।
ਇਹਨਾਂ ਨੂੰ ਪੁੱਛ ਲਓ ਕਿ ਜਿਹੜੇ 10 ਸਾਲ ਇਹਨਾਂ ਦਾ ਰਾਜ ਸੀ ਨਾ ਸਾਡੇ ਗਵਰਨਮੈਂਟ ਆਉਣ ਤੋਂ ਪਹਿਲੇ, ਜਦ ਇਹ Mayor ਸੀ, ਉਦੋਂ ਦਾ ਹਾਲ ਦੱਸ ਦੇ ਕਿਸ ਤਰ੍ਹਾਂ ਬਣਿਆ ਸੀ, ਕਿਸ ਤਰ੍ਹਾਂ ਹੋਇਆ, ਇਹਨੂੰ ਆਪ ਹੀ ਪੁੱਛ ਲਓ।
ਤੁਹਾਨੂੰ ਕੀ ਲੱਗ ਰਿਹਾ ਬਾਕੀ Mayor ਦੀਆਂ ਇਲੈਕਸ਼ਨ, ਕਿਉਂਕਿ ਪਿਛਲੀ ਵੀ ਅਸੀਂ ਕਵਰ ਕੀਤੀ ਉਦੋਂ ਵੀ ਬਹੁਤ ਸਾਰਾ ਕੁਝ ਸੀ, ਪਰ ਇਸ ਵਾਰ ਜ਼ਿਆਦਾ ਧੱਕਾ ਮੁੱਕੀ ਜਿਹੜੀ ਹੈ ਦਿਖ ਰਹੀ ਹੈਗੀ।
ਦੇਖੋ, ਮੈਂ ਪਹਿਲੀ ਵਾਰੀ ਆਈ ਹਾਂ ਇੱਥੇ, ਜਦ ਪਿਛਲੀ ਵਾਰੀ ਇਲੈਕਸ਼ਨ ਸੀ ਮੈਂ ਬਿਲਕੁਲ ਨਹੀਂ ਆਈ।
ਮੈਂ ਕੰਪਲੈਕਸ 'ਚ ਨਹੀਂ ਆਈ, ਇਹ ਪਹਿਲੀ ਵਾਰੀ ਮੈਨੂੰ ਆਉਣਾ ਪਿਆ ਕਿਉਂਕਿ ਸਾਡੀਆਂ ਲੇਡੀਜ਼ ਨੇ, ਜੇ ਲੇਡੀਜ਼ ਦੀ ਇੱਜ਼ਤ ਨਹੀਂ ਇਹ ਸੰਭਾਲ ਸਕਦੇ ਤੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਇਹੋ ਜਿਹੇ ਬੰਦਿਆਂ ਦੇ ਵਿੱਚ ਸਾਡੇ ਬੱਚਿਆਂ ਦਾ, ਸਾਡੀ ਲੇਡੀਜ਼ ਦਾ ਭਵਿੱਖ ਇਹਨਾਂ ਦੇ ਹੱਥਾਂ 'ਚ ਪੈ ਗਿਆ।
ਕਾਂਗਰਸ ਦੀ ਕੀ ਪੋਜੀਸ਼ਨ ਦੇਖਦੇ ਹੋ, ਕਿਉਂਕਿ ਕਿਸੇ ਸਮੇਂ ਬ੍ਰਹਮ ਮਹਿੰਦਰਾ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਕਰੀਬੀ ਸੀ?
ਉਹ ਤਾਂ ਛੱਡੋ ਪਰੇ, ਅੱਜ ਜਿਹੜੀ ਇਲੈਕਸ਼ਨ ਦੀ ਗੱਲ ਉਹੀ ਕਰਨੀ ਹੈ। ਇਹ ਤਾਂ ਸਿਆਸਤ ਤਾਂ ਚੱਲਦੀ ਰਹਿੰਦੀ ਹੈ, ਉਹਦੇ ਤੇ ਉੱਤੇ ਟਿੱਪਣੀ ਕਰਨਾ ਦਾ ਕੋਈ ਫਾਇਦਾ? ਸਿਰ ਹੀ ਨੀਚੇ ਕਰਤਾ ਜਿਹੇ ਜਿਹੀ ਹਰਕਤਾਂ ਇਹਨਾਂ ਨੇ ਅੱਜ ਕੀਤੀਆਂ ਨੇ। ਔਰ ਸਰੇਆਮ ਇਹਨਾਂ ਦੀ ਗਵਰਨਮੈਂਟ, ਇਹਨਾਂ ਦੀ ਪੁਲਿਸ ਆਪ ਇੱਥੇ ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ।
ਤਾਂ ਇਹ ਸਨ ਸਾਡੇ ਨਾਲ ਬੀਬਾ Preneet Kaur, ਜਿਨ੍ਹਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੇ ਉਮੀਦਵਾਰਾਂ ਦੇ ਕਾਗਜ਼ ਜਿਹੜੇ ਆ ਪਾੜੇ ਵੀ ਜਾ ਰਹੇ ਆ ਤੇ ਭਰਨ ਤਾਂ ਦਿੱਤੇ ਨਹੀਂ ਜਾ ਰਹੇ। ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਮਾਹੌਲ ਪਹਿਲਾਂ ਕਦੇ ਨਹੀਂ ਦੇਖਿਆ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, pro Punjab TV, Patiala.